ਇੱਥੇ ਵੀ ਫਿਲਮ ਬਣੀ ਆ ਨਾ।
ਆ ਇੱਕ ਬੀਬੀ ਕਹਿੰਦੀ ਪੁੰਨੂ ਪੁੰਨੂ ਵਾਲੇ ਪਾਉਂਦੇ, ਇੱਥੇ ਕਿਹਨ ਬੋਲਣਾ? ਹਾਲ ਨੀ ਬੁੱਢੇ ਨੂੰ, ਹਾਲ ਨੀ ਬੁੱਢੇ ਨੂੰ।
ਭੈਣ ਜੀ, ਤੁਸੀਂ ਉਦੋਂ ਬਿਲਗੇ ਬਹੁਤ ਵਧੀਆ ਪਾਉਂਦੇ ਬੋਲੀਆਂ।
ਬੋਲਦੀਆਂ ਵੀ ਆ, ਤੁਹਾਡੀਆਂ ਤਾਂ ਗੂੰਗੀਆਂ ਆ।
ਤੈਨੂੰ ਨਹੀਂ ਕਹਿਣਾ ਭੈਣ।
ਹਾਂ, ਏਦਾਂ ਥੋੜੀ ਗੱਲ ਹੁੰਦੀ ਆ।
ਪਾਵੋ, ਚੱਕੋ ਵੀ ਹੈ ਨਾ।
ਨਹੀਂ, ਉਹ ਫਿਲਮ ਬਣਨ ਦਾ ਫੇਰ ਫਾਇਦਾ, ਸਾਰੀਆਂ ਬੋਲੋਗੇ। ਮੇਰੀ ਤਾਂ ਬੱਸ ਹੋ ਗਈ, ਮੈਂ ਤਾਂ ਬਹਿ ਗਈ। ਕੱਲਾ ਬੰਦਾ ਕਿੰਨਾ ਕੁ ਬੋਲ ਸਕਦਾ?
ਬਾਬੇ ਨੂੰ ਅਸੀਂ ਸਿੱਠਣੀਆਂ ਦੇਣੀਆਂ।
ਇਹ ਬਸ ਹੁਣ।
ਇੱਕ ਤਾਂ ਮੁੰਡੇ ਦਾ ਰੰਗ
ਮੁਸ਼ਕੀ, ਦੂਜੀ ਹੋ ਗਈ ਮੁੰਡੇ ਦੇ, ਹਾਏ ਖੁਸ਼ਕੀ, ਦੂਜੀ ਹੋ ਗਈ ਮੁੰਡੇ, ਹਾਏ ਖੁਸ਼ਕੀ, ਦੂਜੀ ਹੋ ਗਈ ਮੁੰਡੇ ਨੂੰ, ਦੂਜੀ ਹੋ ਗਈ। ਇੱਕ ਨੀ ਮੁੰਡੇ ਦਾ ਰੰਗ ਕਾਲਾ, ਦੂਜਾ ਲੱਗਦਾ ਮੁੰਡੇ ਨੂੰ ਹਾਏ ਪਾਲਾ, ਹਾਏ ਪਾਲਾ, ਹਾਏ ਪਾਲਾ। ਏ ਅੜ ਕੇ ਵੇ ਤੈਨੂੰ ਕੰਜਰੀ ਬੁਲਾਵੇ ਵੱਡੇ, ਤੈਨੂੰ ਕੰਜਰੀ ਬੁਲਾਵੇ ਵੱਡੇ, ਤੈਨੂੰ ਕੰਜਰੀ ਬੁਲਾਵੇ ਵੱਡੇ। ਅੜ ਕੇ, ਅੜ ਕੇ, ਅੜ ਕੇ ਵੇ ਮੈਂ ਵੀ ਜਾਣ ਨਾ ਦੇਵਾਂ ਵੱਡੇ, ਮੈਂ ਵੀ ਜਾਣ ਨਾ ਦੇਵਾਂ ਵੱਡੇ, ਮੈਂ ਵੀ ਜਾਣ ਨਾ ਦੇਵਾਂ ਵੱਡੇ। ਅੜ ਕੇ, ਅੜ ਕੇ, ਅੜ ਕੇ ਵੇ ਤੇਰੀ ਡੱਬ ਵਿੱਚ ਅਧੀਆ, ਤੇਰੀ ਡੱਬ ਵਿੱਚ ਅਧੀਆ, ਤੇਰੀ ਡੱਬ ਵਿੱਚ ਅਧੀਆ। ਅੜ ਕੇ, ਅੜ ਕੇ, ਅੜ ਕੇ ਵੇ ਤੇਰੀ ਮਾਂ ਤੇ ਬਾਣੀਆ ਲੜ ਪਏ ਵੇ, ਲੜ ਪਏ ਤੇਰੀ ਮਾਂ ਤੇ ਬਾਣੀਆ, ਤੇਰੀ ਮਾਂ ਦੇ ਘੋਟਣਾ ਖੜ ਕੇ, ਤੇਰੀ ਮਾਂ ਦੇ ਘੋਟਣਾ।
ਚਲੋ ਆ ਜਾਓ, ਆ ਜਾਓ। ਅਸੀਂ ਨੱਚਦੇ ਨਹੀਂ ਆ। ਕਿੱਧਰ ਚਲ ਗਿਆ ਮੇਰਾ ਤਾਂ? ਇੱਥੇ ਆ।
ਘੋੜਾ ਯਾਰ ਨੂੰ ਵੇ, ਘੋੜਾ ਪਾਰ ਨੂੰ ਵੇ, ਕੱਲੀ ਛੱਡੀਏ ਨਾ ਨਾਰ ਮਟਿਆਰ, ਕੱਲੀ ਛੱਡੀਏ ਨਾ ਨਾਰ ਮਟਿਆਰ, ਕੱਲੀ ਛੱਡੀਏ ਨਾ ਨਾਰ ਮਟਿਆਰ, ਕੱਲੀ ਛੱਡੀਏ ਨਾ ਨਾਰ ਮਟਿਆਰ। ਤਾਵੇ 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 ਨੀ ਬੁੱਢੀਆਂ ਲੋਚਦੀਆਂ, ਫੇਰ ਜਵਾਨੀ ਆ, ਫੇਰ ਜਵਾਨੀ ਆਵੇ ਨੀ ਬੁੜੀਆਂ ਲੋਚਦੀਆਂ, ਫੇਰ ਜਵਾਨੀ ਆਵੇ ਨੀ ਬੁੜੀਆਂ ਲੋਚਦੀਆਂ, ਫੇਰ ਜਵਾਨੀ ਆਵੇ ਨੀ ਬੁੜੀਆਂ।